ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ Guruduwara ਸਾਹਿਬ ਜਿਸ ਦੇ ਆਪ ਦਰਸ਼ਨ ਕਰ ਰਹੇ ਹੋ, ਇਹ Guruduwara ਸਾਹਿਬ ਦਾ ਨਾਮ ਹੈ ਹਾਂਡੀ ਸਾਹਿਬ। ਜਦੋਂ ਬਾਲਾ ਪ੍ਰੀਤਮ ਜੀ 1728 ਬਿਕਰਮੀ ਫੱਗਣ ਚੜ੍ਹੇ ਹੀ ਪਟਨਾ ਸਾਹਿਬ ਤੋਂ ਮਾਤਾ ਗੁਜਰੀ ਤੇ ਹੋਰ ਸਾਰੇ ਪਰਿਵਾਰ ਸਮੇਤ ਅਨੰਦਪੁਰ ਲਈ ਤੁਰੇ, ਤਾਂ ਪਟਨਾ ਨਗਰ ਦੇ ਵਾਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਵਿਦਾ ਕਰਨ ਲਈ ਉਹਨਾਂ ਦੇ ਨਾਲ ਤੁਰ ਪਏ। ਆਪ ਜੀ ਦੀ ਉਮਰ ਉਸ ਵੇਲੇ 5 ਸਾਲ 2 ਮਹੀਨੇ ਦੀ ਸੀ। ਤੁਰਦੀ ਤੁਰਦੀ ਸੰਗਤ 12 ਮੀਲ ਦਾ ਪੈਂਡਾ ਮਾਰ ਕੇ ਦਾਨਾਪੁਰ ਤੱਕ ਪਹੁੰਚ ਗਈ ਤੇ ਇੱਥੇ ਇਸੇ ਅਸਥਾਨ ਤੇ ਆ ਕੇ ਡੇਰਾ ਲਗਾ ਲਿਆ। ਉਸ ਵੇਲੇ ਰਾਤ ਪੈ ਚੁੱਕੀ ਸੀ। ਦਾਨਾਪੁਰ ਦੀਆਂ ਸੰਗਤਾਂ ਨੇ ਸਤਿਗੁਰਾਂ ਦਾ ਆਉਣਾ ਸੁਣ ਕੇ ਬੜੀ ਆਓ ਭਗਤ ਕੀਤੀ ਤੇ ਡਾਢੇ ਪਿਆਰ ਨਾਲ ਸੇਵਾ ਕੀਤੀ। ਇੱਕ ਬਿਰਧ ਮਾਤਾ, ਜਿਸ ਦਾ ਨਾਮ ਮਾਤਾ ਜਸ਼ਨੀ ਸੀ, ਬੜੀ ਸ਼ਰਧਾ ਨਾਲ ਖਿਚੜੀ ਬਣਾ ਕੇ ਲੈ ਕੇ ਆਈ ਤੇ ਉਸਨੇ ਖਿਚੜੀ ਦੀ ਹਾਂਡੀ ਸਤਿਗੁਰਾਂ ਦੇ ਅੱਗੇ ਰੱਖੀ ਤੇ ਭੋਗ ਲਗਾਉਣ ਦੀ ਬੇਨਤੀ ਕੀਤੀ। ਸਤਿਗੁਰ ਜੀ ਨੇ ਉਸ ਦੀ ਸ਼ਰਧਾ ਭਗਤੀ ਦੇਖ ਕੇ ਡਾਢੇ ਪ੍ਰਸੰਨ ਹੋਏ। ਸਤਿਗੁਰ ਜੀ ਨੇ ਖਿਚੜੀ ਖਾ ਕੇ ਮਾਈ ਜੀ ਦੀ ਸ਼ਰਧਾ ਪੂਰਨ ਕੀਤੀ ਤੇ ਸੰਗਤ ਨੂੰ ਵੀ ਛਕਾਈ। ਜਸ਼ਨੀ ਮਾਈ ਨੇ ਬੇਨਤੀ ਕੀਤੀ ਕਿ ਮਹਾਰਾਜ, ਮੈਨੂੰ ਆਪ ਦੇ ਦਰਸ਼ਨ ਸਦਾ ਹੋਣੇ ਚਾਹੀਦੇ ਹਨ। ਤਦ ਸਤਿਗੁਰਾਂ ਜੀ ਨੇ ਆਖਿਆ, ਮਾਤਾ ਜੀ, ਇਸ ਖਿਚੜੀ ਵਾਲੀ ਹਾਂਡੀ ਵਿੱਚ ਜਦੋਂ ਤੱਕ ਖਿਚੜੀ ਬਣ ਕੇ ਵਰਤਾਉਂਦੀ ਰਹੇਗੀ, ਅਰਥਾਤ ਮੇਰਾ ਧਿਆਨ ਕਰਕੇ ਸੰਗਤਾਂ ਨੂੰ ਖਿਚੜੀ ਖਵਾਈ ਜਾਇਆ ਕਰੇਂਗੀ, ਉਦੋਂ ਤੱਕ ਆਪ ਜੀ ਨੂੰ ਦਰਸ਼ਨ ਹੁੰਦੇ ਰਹਿਣਗੇ। ਭਾਗਸ਼ਾਲੀ ਮਾਈ ਜਸ਼ਨੀ ਨੇ ਇਸ ਆਗਿਆ ਦਾ ਪਾਲਣ ਕੀਤਾ ਤੇ ਆਪਣੇ ਘਰ ਨੂੰ ਧਰਮਸ਼ਾਲਾ ਬਣਾ ਦਿੱਤਾ ਤੇ ਰੋਜ਼ ਉਸੇ ਹਾਂਡੀ ਵਿੱਚ ਖਿਚੜੀ ਬਣਾ ਕੇ ਸਾਧ ਸੰਗਤਾਂ ਨੂੰ ਛਕਾਉਂਦੀ ਰਹੀ। ਇੱਥੇ ਹੁਣ ਵੀ ਖਿਚੜੀ ਪ੍ਰਸ਼ਾਦ ਮਿਲਦਾ ਹੈ। ਇਸ ਲਈ ਇਸ ਅਸਥਾਨ ਦਾ ਨਾਮ ਹਾਂਡੀ ਸਾਹਿਬ ਪੈ ਗਿਆ। ਹੁਣ Guruduwara ਸਾਹਿਬ ਦੀ ਬਹੁਤ ਸੋਹਣੀ ਇਮਾਰਤ ਬਣੀ ਹੋਈ ਹੈ। ਅਤੇ ਇਸ ਅਸਥਾਨ ਤੋਂ ਬਾਲਾ ਪ੍ਰੀਤਮ ਗੁਰੂ ਗੋਬਿੰਦ ਰਾਏ ਜੀ ਜਦੋਂ ਇੱਥੋਂ ਜਾਣ ਲੱਗੇ ਤਾਂ ਸੰਗਤਾਂ ਨੇ ਕਿਹਾ, ਬਾਲਾ ਪ੍ਰੀਤਮ ਜੀ, ਆਪ ਅਨੰਦਪੁਰ ਸਾਹਿਬ ਜਾ ਰਹੇ ਹੋ, ਅਸੀਂ ਆਪ ਜੀ ਦੇ ਦਰਸ਼ਨ ਕਿਵੇਂ ਕਰਿਆ ਕਰਾਂਗੇ? ਤਾਂ ਬਾਲਾ ਪ੍ਰੀਤਮ ਜੀ ਉਸ ਸਮੇਂ ਪੱਥਰ ਤੇ ਖੜ੍ਹੇ ਸਨ। ਪੱਥਰ ਤੇ ਆਪਣੇ ਚਰਨਾਂ ਦੇ ਨਿਸ਼ਾਨ ਛੱਡ ਦਿੱਤੇ ਤੇ ਕਿਹਾ, ਜੋ ਵੀ ਸ਼ਰਧਾ ਨਾਲ ਇਸ ਅੱਗੇ ਬੇਨਤੀ ਕਰੇਗਾ, ਉਹਨਾਂ ਨੂੰ ਸਾਡੇ ਦਰਸ਼ਨ ਪ੍ਰਾਪਤ ਹੋਣਗੇ। ਇਹ ਨਿਸ਼ਾਨ ਅੱਜ ਵੀ Guruduwara ਸਾਹਿਬ ਹਾਂਡੀ ਸਾਹਿਬ ਵਿਖੇ ਸੁਸ਼ੋਭਿਤ ਹਨ, ਜੋ ਕਿ ਆਪ ਫੋਟੋ ਵਿੱਚ ਦੇਖ ਰਹੇ ਹੋ। ਸੰਗਤਾਂ ਅੱਜ ਵੀ ਨਤਮਸਤਕ ਹੁੰਦੀਆਂ ਨੇ ਤੇ ਅੱਜ ਵੀ ਉੱਥੇ ਖਿਚੜੀ ਦਾ ਲੰਗਰ ਛਕਦੀਆਂ ਨੇ। ਜੋ ਇਹ ਸੀ ਜੀ ਹਾਂਡੀ ਸਾਹਿਬ Guruduwara ਸਾਹਿਬ ਦਾ ਇਤਿਹਾਸ। ਇਤਿਹਾਸ ਸੁਣਾਉਂਦਿਆਂ ਕੋਈ ਗਲਤੀ ਹੋ ਗਈ ਹੋਏ ਵਾਹਿਗੁਰੂ ਜੀ, ਤਾਂ ਸਾਨੂੰ ਮਾਫ ਕਰ ਦੇਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।